ਹਿਮਾਚਲ ਦੇ ਸਾਧੂਪੁਲ ਦੇ ਵਿੱਚ ਸੈਲਾਨੀਆਂ ਨੇ ਸਟੰਟ ਦੇ ਚੱਕਰ ਦੇ ਵਿੱਚ, ਦਰਅਸਲ ਹਿਮਾਚਲ ਦੇ ਸਾਧੂਪੁਲ ਦੇ ਨਾਲ ਜੁੜੀ ਹੋਈ ਇਹ ਖਬਰ ਹੈ ਕਿ ਇੱਥੇ ਕਿ ਸੈਲਾਨੀਆਂ ਨੇ ਸਟੰਟ ਦੇ ਚੱਕਰ ਦੇ ਵਿੱਚ ਨਦੀ ਦੇ ਵਿੱਚ ਗੱਡੀ ਉਤਾਰ ਦਿੱਤੀ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਅਜਿਹੀ ਸਟੰਟਬਾਜ਼ੀ ਕਈ ਵਾਰ ਬਹੁਤ ਘਾਤਕ ਸਾਬਤ ਹੁੰਦੀ ਹੈ, ਬਹੁਤ ਜਾਨਲੇਵਾ ਸਾਬਤ ਹੁੰਦੀ ਹੈ।
और ये पानी का फ्लो बढ़ गया, गाड़ी डूबती हुई, जेसीबी आई हुई है।
ਇਹ ਕਿਹੋ ਜਿਹਾ ਸਟੰਟ ਜਿਹੜਾ ਕਿਸੇ ਦੀ ਜਾਨ ਨੂੰ ਹੀ ਖਤਰੇ ਦੇ ਵਿੱਚ ਪਾ ਦੇਵੇ। ਹਿਮਾਚਲ ਦੇ ਸਾਧੂਪੁਲ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਇੱਥੇ ਕਿ ਸੈਲਾਨੀਆਂ ਨੇ ਸਟੰਟ ਦੇ ਚੱਕਰ ਦੇ ਵਿੱਚ ਗੱਡੀ ਹੀ ਨਦੀ ਦੇ ਵਿੱਚ ਉਤਾਰ ਦਿੱਤੀ।
क्या निकल और ये स्थिति बहुत ही गंभीर होती हुई। और ये पानी का फ्लो बढ़ गया, गाड़ी डूबती हुई, जेसीबी आई हुई है।
ਪਰ ਇਹ ਆਪਣੇ ਆਪ ਦੇ ਵਿੱਚ ਬਹੁਤ ਸਮਝਣ ਵਾਲੀ ਗੱਲ ਹੈ। ਇਹ ਸਮਝ ਹੋਣੀ ਚਾਹੀਦੀ ਹੈ ਕਿ ਜੇਕਰ ਨਦੀ ਦੇ ਵਿੱਚ ਗੱਡੀ ਉਤਾਰੀ ਜਾਵੇਗੀ, ਪਾਣੀ ਦਾ ਤੇਜ਼ ਵਹਾਅ ਹੋਵੇਗਾ ਤਾਂ ਬਹੁਤ ਵੱਡੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ।
क्या निकल और ये स्थिति बहुत ही गंभीर होती हुई।
ਪਰ ਪਤਾ ਨਹੀਂ ਇਸ ਗੱਲ ਤੇ ਕਿਉਂ ਨਹੀਂ ਗੌਰ ਕੀਤਾ ਜਾਂਦਾ, ਸਟੰਟਬਾਜ਼ੀ ਦਾ ਜੋ ਕਰੇਜ਼ ਹੈ ਸਿਰ ਤੇ ਕਿਉਂ ਸਵਾਰ ਰਹਿੰਦਾ ਹੈ।
और ये पानी का फ्लो बढ़ गया, गाड़ी डूबती हुई, जेसीबी आई हुई है।
ਤਾਂ ਇਹ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਸਾਧੂ ਪੁਲ, ਹਿਮਾਚਲ ਦੇ ਸਾਧੂ ਪੁਲ ਦੇ ਵਿੱਚ ਨਦੀ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ।
क्या निकल और ये स्थिति बहुत ही गंभीर होती हुई। और ये पानी का फ्लो बढ़ गया, गाड़ी डूबती हुई, जेसीबी आई हुई है।
ਲਾਲ ਰੰਗ ਦੀ ਇੱਕ ਕਾਰ ਜੋ ਕਿ ਨਦੀ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਕਿਵੇਂ ਕ੍ਰੇਨ ਦੀ ਮਦਦ ਦੇ ਨਾਲ ਉਸ ਨਹਿਰ ਦੇ ਵਿੱਚੋਂ ਗੱਡੀ ਨੂੰ ਕੱਢਣ ਦੀ ਵੀ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ।
क्या निकल और ये स्थिति बहुत ही गंभीर होती हुई।
ਪਰ ਇਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀਜਨਕ ਹੈ ਕਿ ਇਹ ਕਿਹੋ ਜਿਹਾ ਸਟੰਟ ਹੋਇਆ ਕਿ ਗੱਡੀ ਨੂੰ ਹੀ ਨਦੀ ਦੇ ਵਿੱਚ ਉਤਾਰ ਦਿੱਤਾ ਗਿਆ।
और ये पानी का फ्लो बढ़ गया, गाड़ी डूबती हुई, जेसीबी आई हुई है।
ਹਾਲਾਂਕਿ ਚਲੋ ਬਹੁਤ ਬਚਾਅ ਦੀ ਗੱਲ ਰਹੀ ਹੈ, ਨਹੀਂ ਤਾਂ ਇਸ ਦੌਰਾਨ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ, ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਸੀ।
क्या निकल और ये स्थिति बहुत ही गंभीर होती हुई।
ਕਿਉਂਕਿ ਇਹ ਪਹਿਲੀ ਅਜਿਹੀ ਖਬਰ ਨਹੀਂ ਹੈ, ਪਹਿਲੀ ਅਜਿਹੀ ਘਟਨਾ ਨਹੀਂ ਹੈ। ਕਈ ਵਾਰ ਅਜਿਹੀ ਸਟੰਟਬਾਜ਼ੀ, ਅਜਿਹੇ ਸਟੰਟ ਜਾਨਲੇਵਾ ਸਾਬਤ ਹੋ ਚੁੱਕੇ ਨੇ।
और ये पानी का फ्लो बढ़ गया, गाड़ी डूबती हुई, जेसीबी आई हुई है।
ਕਈ ਲੋਕਾਂ ਦੇ ਅਜਿਹੇ ਸਟੰਟਾਂ ਦੇ ਵਿੱਚ ਜਾਨ ਤੱਕ ਵੀ ਜਾ ਚੁੱਕੀ ਹੈ, ਪਰ ਫਿਰ ਵੀ ਅਜਿਹੀਆਂ ਘਟਨਾਵਾਂ ਤੋਂ, ਅਜਿਹੇ ਹਾਦਸਿਆਂ ਤੋਂ ਕੋਈ ਸਬਕ ਨਹੀਂ ਸਿੱਖਿਆ ਜਾਂਦਾ।
क्या निकल और ये स्थिति बहुत ही गंभीर होती हुई।
ਤਾਂ ਹਿਮਾਚਲ ਦੇ ਸਾਧੂ ਪੁਲ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਇੱਕ ਨਦੀ ਦੇ ਵਿੱਚ ਲਾਲ ਰੰਗ ਦੀ ਗੱਡੀ ਨਜ਼ਰ ਆ ਰਹੀ ਹੈ।
और ये पानी का फ्लो बढ़ गया, गाड़ी डूबती हुई, जेसीबी आई हुई है।
ਸਟੰਟ ਦੇ ਚੱਕਰ ਦੇ ਵਿੱਚ ਗੱਡੀ ਨੂੰ ਨਦੀ 'ਚ ਉਤਾਰ ਦਿੱਤਾ ਗਿਆ।
क्या निकल और ये स्थिति बहुत ही गंभीर होती हुई। और ये पानी का फ्लो बढ़ गया, गाड़ी डूबती हुई, जेसीबी आई हुई है। क्या निकल और ये स्थिति बहुत ही गंभीर होती हुई। और ये पानी का फ्लो बढ़ गया, गाड़ी डूबती हुई।
Himachal Pradesh ਦੇ ਲਾਹੌਲ ਸਪੀਤੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਗ੍ਰਾਮਫੂ ਇਲਾਕੇ ਦੇ ਵਿੱਚ ਟੈਂਪੂ ਟਰੈਵਲਰ ਪਲਟ ਗਿਆ, ਦੋ ਲੋਕਾਂ ਦੀ ਮੌਤ ਹੋਈ ਹੈ, 21 ਲੋਕ ਜ਼ਖਮੀ ਹੋ ਗਏ ਨੇ। ਟੈਂਪੂ ਟਰੈਵਲਰ ਦੇ ਵਿੱਚ ਸਵਾਰ ਕੁੱਲ 23 ਲੋਕ ਸਨ। ਜ਼ਖਮੀਆਂ ਨੂੰ ਤੁਰੰਤ ਮਨਾਲੀ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ himachal pradesh ਦੇ ਲਾਹੌਲ ਸਪੀਤੀ ਦੇ ਦਰਅਸਲ ਇਹ ਵੱਡਾ ਹਾਦਸਾ ਵਾਪਰਿਆ। ਹਾਦਸੇ ਵਾਲੀ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ, ਜਿੱਥੇ ਕਿ ਗ੍ਰਾਮਫੂ ਇਲਾਕੇ ਦੇ ਵਿੱਚ ਅਚਾਨਕ ਟੈਂਪੂ ਟਰੈਵਲਰ ਪਲਟ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਜਾਨ ਚਲੀ ਗਈ ਹੈ ਤੇ 21 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਟੈਂਪੂ ਟਰੈਵਲਰ ਦੇ ਵਿੱਚ ਕੁੱਲ 23 ਲੋਕ ਸਵਾਰ ਸਨ ਜਿਸ ਵੇਲੇ ਇਹ ਪੂਰਾ ਹਾਦਸਾ ਵਾਪਰਿਆ। ਜ਼ਖਮੀਆਂ ਨੂੰ ਤੁਰੰਤ ਮਨਾਲੀ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
जिसका नंबर HR 69 F 3333 है, रोहतांग कोकसर मार्ग पर ग्रामपुर के पास दुर्घटनाग्रस्त हुई। इसमें लगभग 23 यात्री सवार थे, जो दिल्ली NCR reason से अलग अलग जगहों से बिलोंग करते थे। सूचना मिलते ही जिला पुलिस ने तुरंत कार्रवाई करते हुए बचाव और राहत कार्य शुरू किया। उनको इनिशियल उपचार देने के बाद डिस्ट्रिक्ट हॉस्पिटल मनाली में शिफ्ट किया गया। उसके बाद हमें दो लोगों की मृत्यु की सूचना की पुष्टि हुई, जिसमें एक महिला यात्री और एक पुरुष यात्री शामिल हैं। बाकी 21 लोगों का उपचार अभी चल रहा है। हमारी इनिशियल इन्वेस्टिगेशन के दौरान ड्राइवर की गलती से यह हादसा होना पाया गया है। इसके अलावा अभी हमारी इन्वेस्टिगेशन चल रही है।